ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ।
ਘਰ ਕੋਈ ਖੁਸ਼ੀ
ਉਹਨੂੰ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਕਰਿਆ ਉਹਨਾਂ ਨੇ। ਐ ਸ਼ਗਨ ਦੇ ਨਹੀਂ ਡਏ ਉਹਨੇ ਤੈਨੂੰ ਮੇਰਾ।
ਉਹਦੀ ਲੈ ਆਇਆ ਅੱਜ ਤਿੰਨ ਵਾਰ ਤਲਾਸ਼ੀ ਕੀਤੀ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ
ਹੈਂ? ਅਸੀਂ ਆਏ ਆਪਣੇ ਇਹੋ ਅਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਕਿ ਥੋੜੀ ਕਰ ਸਕਦੇ।
ਕੀ ਗੱਲ ਹੁੰਦੀ ਹੈ ਵੀਰ ਜੀ?
ਮਹਾਰਾਜ, ਸਾਨੂੰ ਤੇ ਕੋਈ ਨਹੀਂ ਪਤਾ, ਕੁੱਖ ਨਹੀਂ ਮਿਲਿਆ ਇਹ ਜੀਤੋ ਵੀਰ ਤੋਂ, ਰਾਜੂ ਵੀਰ ਤੋਂ ਕੁੱਖ ਨਹੀਂ ਮਿਲਿਆ ਜੇ। ਉਹਨੂੰ ਐਵੇਂ ਲੈ ਗਏ। ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ, ਬਾਕੀ ਉਹ ਤੋਂ ਕੁੱਖ ਨਹੀਂ ਮਿਲਿਆ। ਤਲਾਸ਼ੀ ਤਲਾਸ਼ੀ ਕੀਤੀ ਆ, ਉਹਦੇ ਪੁੱਤ ਦਾ ਹੋਣ ਡਿਆ ਇਹ ਪ੍ਰੋਗਰਾਮ। ਹਾਂਜੀ, ਧੀਮਾਨ ਉਹਦੇ ਪੁੱਤ ਦਾ, ਕੁੱਖ ਨਹੀਂ ਤੋਂ ਮਿਲਿਆ। ਉਹਨੇ ਵਿਚਾਰੇ ਨੇ ਰੀਝਾਂ ਲਈਆਂ ਆਪਣੇ ਪੁੱਤ ਦੇ, ਕੁੱਖ ਨਹੀਂ ਮਿਲਿਆ।
ਹਾਂਜੀ, ਸਾਰੇ
ਰਾਜੂ ਵੀਰ ਦਾ, ਰਾਜੂ ਵੀਰ ਦਾ, ਰਾਜੂ ਵੀਰ ਦੇ ਮੁੰਡੇ ਦਾ ਧੀਮਾਨ ਹੀ ਸੰਗਿਆ ਤੋਂ। ਹਾਂਜੀ, ਉਹਨਾਂ ਤੋਂ ਕੁੱਖ ਨਹੀਂ ਮਿਲਿਆ। ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਕਹਿ ਨਹੀਂ ਸਕਦੇ, ਪਰ ਉਹ ਤੋਂ ਕੁੱਖ ਨਹੀਂ ਮਿਲਿਆ, ਉਹਨੂੰ ਛੱਡ ਦਿਓ। ਆਪਾਂ ਇਹੋ ਕਹਿੰਦੇ ਜੀ।
ਮੁੰਡੇ ਤੋਂ
ਇਹ ਸ਼ਗਨ ਆ ਮਹਾਰਾਜ, ਇਹਨੀ ਤਲਾਸ਼ੀ ਕੀਤੀ ਆ, ਇਹ ਇਹ ਤੇ ਕੁੱਖ ਨਹੀਂ ਮਿਲਿਆ ਉਹਨਾਂ ਨੂੰ। ਰਾਜੂ ਤੋਂ ਨਹੀਂ ਕੁੱਖ ਮਿਲਿਆ ਤੇ ਮਹਾਰਾਜ ਸਾਡੀ ਇਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ, ਧੱਕਾ ਨਾ ਕਰੋ।
ਉਹਦੀ ਘਰ ਵਾਲੀ ਆ, ਉਹਨੂੰ ਕੁਛ ਨਹੀਂ ਮਿਲਿਆ ਉਹਦੇ ਕੋਲ, ਕੁੱਖ
ਮਹਾਰਾਜ
ਨਿਆਣੇ ਦੇ ਨਾਲ।
ਨਹੀਂ ਮਿਲਿਆ ਉਹਨੇ ਤੇ ਚਾਵਾਂ ਨਾਲ ਕੀਤਾ ਜੇ ਮਹੀਨਾ ਨਹੀਂ, ਮੇਰੀ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ, ਮਹੀਨਾ ਹੋਇਆ ਜੇ। ਜਿਹਦੇ ਕੋਲ ਫੜਿਆ ਉਹਦੇ ਨਾਲ ਤੁਸੀਂ ਭੁਗਤੋ, ਉਹ ਤੋਂ ਕੀ ਲੈਣਾ ਵਾ?
ਜਿਹਦੇ ਕੋਲੋਂ ਫੜਿਆ ਏ।
ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ। ਤਰੀਕ- ਮੇਰਾ ਨਾਮ ਮਨਪ੍ਰੀਤ।
ਤੇ ਕੀ ਗੱਲ, ਤੁਹਾਡੇ ਪਤੀ ਦਾ ਕੀ ਨਾਮ?
ਉਹਦਾ ਨਾਮ ਰਾਜੂ ਕਹਿੰਦੇ ਉਹਦਾ। ਹਾਂਜੀ।
ਪਹਿਲਾਂ ਕਿਹੜੇ ਮਾਮਲੇ ਸੀ ਅੱਜ ਵੈਸੇ?
ਮੁੰਡੇ ਦਾ ਧੀਮਾਨ ਕੀਤਾ ਹੋਵੇ।
ਕੀ ਅੱਜ ਪੁਲਿਸ ਕਿਉਂ ਆਈ ਇੱਥੇ, ਕੀ ਕਹਿੰਦੇ ਆ?
ਪਤਾ ਹੀ ਨਹੀਂ ਆ ਸਾਨੂੰ, ਪਤਾ ਹੀ ਨਹੀਂ ਕੀ ਗੱਲ ਬਣੀ ਆ। ਚੱਲਦਾ ਚੱਲਣ ਡਿਆ, ਸ਼ਗਨ ਦੇਣ ਡਏ ਸੀ।
ਰੋਟੀ ਪਾਣੀ ਹੋ ਗਿਆ ਸਾਰਾ?
ਨਹੀਂ, ਅਜੇ ਕੁਛ ਨਹੀਂ ਹੋਇਆ ਵੀ।
ਖਾਧੀ ਰੇ ਔਰ ਚਾਹ ਗਾ।
ਉਸ ਮਹਾਰਾਜ ਤੇਰੀ ਸਾਡਾ ਰੋਟੀ ਪਾਣੀ ਪੈਸੇ ਲਾਏ ਬਰਬਾਦ ਹੋ ਗਿਆ, ਉਹ ਕਿੱਥੋਂ ਹੀ ਭਰਨਾ, ਦੱਸੋ ਸਾਨੂੰ। ਹਾਂਜੀ, ਮੇਰੇ ਮਹਾਰਾਜ ਚਾਚੇ ਦਾ ਮੁੰਡਾ ਉਹ, ਮੈਂ ਉਹਦੇ ਤਾਏ ਤਾਏ ਦਾ ਮੁੰਡਾ, ਠੀਕ ਆ। ਹਾਂਜੀ, ਮੰਗੇ ਉਹ ਸਾਡੇ ਮਹਾਰਾਜ ਉਹ ਖਾਲੀ ਹੱਥੀਂ, ਕੁੱਖ ਨਹੀਂ ਤੇ ਮਿਲਿਆ। ਮਹਾਰਾਜ ਨੂੰ ਛੱਡੋ ਉਹਨੂੰ, ਸਾਡੀ ਉਹ ਮੰਗਦੇ ਹੋਰ ਨਹੀਂ। ਮਹਾਰਾਜ ਬਹੁਤ ਚਿਰ ਬਾਅਦ ਆਇਆ ਜੇ, ਉਹਨੂੰ ਛੱਡੋ ਖੜਾ, ਐਵੇਂ ਧੱਕਾ ਨਾ ਕਰੋ ਵੀਰ ਨਾਲ ਉਹ।
ਸ਼ਾਹ ਡ੍ਰੀਮ ਰਿਜ਼ੋਰਟ ਆ ਨਗਾਬਾਦ ਗੁਰਦਾਸ ਰੋਡ ਰੋਡ ਤੇ ਆ ਤੇ ਮੈਂ ਮੈਨੇਜਰ ਹਾਂ ਇੱਥੇ। ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲਖਾ ਸਿੰਘ ਆ ਪਿੰਡ ਸੰਘਿਆਂ ਤੋਂ, ਉਹਨਾਂ ਨੇ ਬੁੱਕ ਕਰਾਇਆ ਸੀ ਵੀ ਸਾਡੀ ਬਰਥਡੇ ਪਾਰਟੀ, ਸਾਡੇ ਬੱਚੇ ਦਾ ਧੀਮਾਨ ਆ। ਅਸੀਂ ਕਿਹਾ ਠੀਕ ਹੈ ਜੀ। ਅਸੀਂ ਉਹ ਲਗਭਗ ਇੱਕ ਲੱਖ ਪੰਜਾਹ ਹਜ਼ਾਰ ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਸੀ, ਕੋਈ ਚੱਕਰ ਨਹੀਂ ਆ ਬੜਾ। ਅਹ ਸਵੇਰੇ ਅਹ ਜਿਵੇਂ ਨਾਸ਼ਤਾ ਪਾਣੀ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਸੀ ਤੇ ਬਾਹਰ ਪਤਾ ਲੱਗਾ ਜੀ ਵੀ ਸਾਰੇ ਬੰਦੇ ਅੰਦਰ ਆ ਜਾਓ, ਬਾਹਰ ਆ ਜਾਓ, ਤੇ ਪੁਲਿਸ ਵਾਵਾ ਆ ਗਈ।
ਪਰ ਹੁਣ ਇਹ ਗੱਲ ਕਾਰ ਨਹੀਂ ਪਤਾ ਵੀ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ, ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਹੈ।
ਹੁਣ ਜਾ ਪ੍ਰੋਗਰਾਮ ਖਤਮ ਕਰਤਾ, ਵਿੱਚੇ ਰਹਿ ਗਿਆ ਵਾ?
ਦੇਖੋ, ਪਿਓ ਦਾ ਵਿੱਚੇ ਰਹਿ ਗਿਆ ਜੀ, ਅੰਦਰ ਸਾਰੇ ਚਲੇ ਚੁਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕਿ ਨਹੀਂ ਖਾਧਾ ਤੇ
ਬੰਦੇ ਨੂੰ ਹਿਰਾਸਤ 'ਚ ਵੀ ਲਿਆ ਇਹਨਾਂ ਨੇ?
ਮੈਨੂੰ ਇਹ ਬਾਰੇ ਮੈਂ ਪਤਾ ਨਹੀਂ ਜੀ।
ਬੰਦੇ ਜਿਹੜੇ ਆ ਚੈੱਕ ਕਰ ਕਰ ਬਾਹਰ ਕੱਢੇ ਆ?
ਹਾਂਜੀ ਹਾਂਜੀ।
ਤਲਾਸ਼ੀ ਕਰ ਕਰ ਬਾਹਰ ਕੱਢੇ।
ਉਹ ਹੋ ਸਕਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ, ਕੋਈ ਇਤਲਾਹ ਹੋਊਗੀ ਤਾਂ ਹੀ ਪੁਲਿਸ ਆਈ ਜੀ। ਜੇ ਹੋ ਸਕਦਾ ਇਤਲਾਹ ਹੋਵੇ ਕੋਈ ਬੰਦਾ ਇੱਥੇ ਹੈ ਨਜਾਇਜ਼ ਆ ਗਿਆ ਹੋਵੇ ਜਾਂ ਨਜਾਇਜ਼ ਆ ਗਿਆ, ਇਹੋ ਜਿਹੀ ਗੱਲ ਪਤਾ ਨਹੀਂ ਸਾਨੂੰ ਵੀ।
ਸਾਰਾ ਆਪਣਾ ਡੀਜੇ ਵਗੈਰਾ ਸਭ ਵਿੱਚੇ, ਖਾਣਾ ਵਿੱਚੇ ਰਹਿ ਗਿਆ ਵਾ?
ਇਹ ਡੀਜੇ ਹਾਂਜੀ ਚ- ਚ- ਚੱਲਿਆ ਜੀ, ਡੀਜੇ ਪਾਰਟੀ ਵੱਲੋਂ ਹੀ, ਖਾਣਾ ਵਗੈਰਾ ਵੀ ਸਾਰਾ ਪਾਰਟੀ ਵੱਲੋਂ ਹੀ, ਤੇ ਕੁਛ ਕਈਆਂ ਲੋਕਾਂ ਖਾਧਾ, ਕਈਆਂ ਨਹੀਂ ਖਾਧਾ।
ਹੁਣ ਤਲਾਸ਼ੀ ਲੈ ਕੇ ਜਾਂਦੇ ਨੇ ਬਾਹਰ?
ਹਾਂਜੀ, ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ੀ ਲੈ ਜਾਂਦੇ ਆ ਤੇ ਬਾਕੀ ਇਹ ਆ ਵੀ ਸ- ਸਾਡੇ ਨਾਲ ਤਾਂ ਪੈਸਾ ਨੂੰ ਇਹੋ ਜਿਹੀ ਜਿੱਥੇ ਤਲਾਸ਼ੀ ਲੈ ਸਕਦੇ ਆ, ਅਸੀਂ ਥੋੜ੍ਹਾ ਰੋਕ ਸਕਦੇ ਪੁਲਿਸ ਨੂੰ ਵੀ ਜਿੱਥੇ ਤਲਾਸ਼ੀ ਲੈਣੀ, ਕਹਿੰਦੇ ਟੇਬਲ ਵੇਖਣੇ ਹੋਏ ਵੇਖੋ, ਸੋਫੇ ਵੇਖਣੇ ਜਾਂ ਵੇਖੋ, ਜੇ ਤਾਂ ਦਿਲ ਕਰਦਾ ਜੋ- ਜੋ ਤਲਾਸ਼ੀ ਕਰਨੀ ਕਰੋ, ਕੋਈ ਗੱਲ ਨਹੀਂ।
ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਅਸੀਂ ਤਾਂ ਦੇਖੋ ਜੀ ਕੋਵਿਡ ਕਰਨਾ ਹੀ ਕਰਨਾ, ਸ- ਸਰਕਾਰ ਅਗਲੇ ਵਾਰ ਪੁਲਿਸ ਆ।
ਇਹ ਕਿੱਥੇ ਆਏ ਜੀ, ਕੀ ਪ੍ਰੋਗਰਾਮ ਸੀ ਅੱਜ, ਕੀ ਹੋਇਆ ਵਾ?
ਇਹ ਵੀਰੇ ਇਹ ਮਤਲਬ ਕਿ ਪ੍ਰੋਗਰਾਮ ਹੀ ਆਪਣਾ ਬਰਥਡੇ ਦਾ ਸੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ ਬੁਕਿੰਗ ਹੋਈ ਸੀ। ਹਾਂਜੀ।
ਕਿੰਨੇ ਇੱਥੇ ਕਿੱਥੇ ਹੋਈ ਸੀ, ਕਿਹੜੀ ਜਗ੍ਹਾ ਤੇ?
ਇਹ ਆਪਣੀ ਐਸੇ ਸ਼ਾਹ ਸ਼ਾਹ ਡ੍ਰੀਮ ਚ।
ਕੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ?
ਇਹ ਚੱਲਦੇ ਵੀਰੇ ਸ਼ਗਨ ਪੈਣ ਡਿਆ ਸੀ ਤੇ ਆਪਣਾ ਕੀ ਉਹਦਾ ਨਾਮ ਆ, ਡੀਜੇ ਮਤਲਬ ਕਿ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਤੇ ਉਹ ਆਂਦੇ ਵੀ ਸ਼ਗਨ ਪੈ ਰਿਹਾ ਵਾ ਤੇ ਮਤਲਬ ਕਿ ਬੰਦ ਕਰ ਦਿਓ, ਤੇ ਬਾਅਦ ਚ ਪੁਲਿਸ ਪ੍ਰਸ਼ਾਸਨ ਆ ਗਈ ਜੀ। ਹਾਂਜੀ।
ਪੁਲਿਸ ਆ ਗਈ?
ਹਾਂਜੀ ਹਾਂਜੀ।
ਤੇ ਕੀ ਕਹਿੰਦੇ, ਬੰਦ ਕਰ ਦੋ ਸਰ?
ਹਾਂਜੀ ਹਾਂਜੀ, ਬੰਦ ਕਰ ਦਿਓ।
ਤਲਾਸ਼ੀ ਲੈ ਰਹੇ ਜਾਂ ਕੀ ਤੁਹਾਨੂੰ?
ਤਲਾਸ਼ੀ ਤੇ ਮਤਲਬ ਕਿ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆ, ਆਪਾਂ ਨੂੰ ਕੁਛ ਵੀ ਮਤਲਬ ਕਿ ਡਰ ਹੀ ਨਹੀਂ ਹੈਗਾ। ਹਾਂਜੀ।
ਤੁਹਾਨੂੰ ਪਤਾ ਲੱਗਾ ਕੀ ਕਿਉਂ ਆਈ ਪੁਲਿਸ, ਪਤਾ ਨਹੀਂ?
ਇੱਧਰ ਆਇਆ ਤੂੰ? ਹਾਂਜੀ, ਹਾਂਜੀ। ਇਹ ਨਹੀਂ ਪਤਾ। ਹਾਂਜੀ।
ਕਿੱਥੇ ਕੀਤੀ ਤੇ ਕੀ ਪ੍ਰੋਗਰਾਮ ਹੁੰਦਾ ਸੀ ਕਿਹਦਾ?
ਰਾਜੂ ਸ਼ੂਟਰਾ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਘੇ, ਇੱਥੇ ਕਰੀਬ ਕੋਈ ਪੱਚੀ ਦੇ ਪੱਚੀ ਮੁਕੱਦਮੇ ਤੇ ਦਰਜ ਨੇ, ਤਿੰਨ ਸੌ ਸੱਤ ਵਗੈਰਾ ਦੇ, ਤਿੰਨ ਸੌ ਦੋ ਦੇ, ਡਕੈਤੀਆਂ ਦੇ, ਖੋਹਾਂ ਦੇ, ਹਥਿਆਰਾਂ ਦੇ। ਅੱਜ ਇਹ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਤੇ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕੀ ਹੋਇਆ ਇਹਨੂੰ ਰਿਹਾ ਹੋ ਕੇ ਆਏ ਨੂੰ, ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ, ਗਲਤ ਅਨਸਰ ਸੀਗੇ, ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ।
ਤੇ ਕੁਝ ਬਰਾਮਦ ਹੋਇਆ, ਕੁਝ ਰਿਕਵਰੀ ਹੋਈ?
ਕੁਝ ਬਰਾਮਦ ਹੋਇਆ ਵਾ, ਉਹਦੇ ਸੰਬੰਧੀ ਅਜੇ ਤਫਤੀਸ਼ ਜਾਰੀ ਆ, ਤਸਦੀਕ ਜਾਰੀ ਆ। ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾ ਵਾ, ਮਿਲਿਆ ਵਾ, ਪਰ ਉਹਨਾਂ ਦੇ ਕਈਆਂ ਨੇ ਕੋਲ ਇਹ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ। ਇਸ ਕਰਕੇ ਤਫਤੀਸ਼ ਅਜੇ ਜਾਰੀ ਆ। ਇਸ ਸੰਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ।
ਜਿਹੜੇ ਜਿਹੜੇ ਅਸਲੇ ਲਿੱਤੇ ਨੇ ਕਬਜ਼ੇ ਚੋਂ, ਕਿੰਨੀ ਕੁ ਕੁਆਂਟੀਟੀ ਹੈ, ਚਾਹੇ ਉਹ ਅ, ਹਜੇ ਕਲੇਮ ਜੋ ਮਰਜ਼ੀ ਕਰਦੇ ਹੋਣ?
ਨਹੀਂ, ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ, ਤਕਰੀਬਨ ਛੇ ਪਾਰਟੀਆਂ, ਵੱਖ-ਵੱਖ ਐਸਐਚਓ ਸਾਹਿਬਾਨ ਆਏ ਨੇ, ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ। ਇਹਦੀ ਮੈਂ ਕੁਆਂਟੀਟੀ ਨਹੀਂ ਦੱਸ ਸਕਦਾ, ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਮਿਲੇ ਜ਼ਰੂਰ ਆ।
ਰਾਜੂ ਸ਼ੂਟਰ ਸਮੇਤ ਕਿੰਨੇ ਬੰਦੇ ਰਾਉਂਡ ਅਪ ਕੀਤੇ ਆ?
ਪੰਜ ਤੋਂ ਛੇ ਬੰਦੇ ਆਪਾਂ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚੋਂ ਕਿਸੇ ਦੀ ਸੱਤ ਇਕਵੰਜਾ ਕਰਾਂਗੇ, ਕੋਈ ਇੱਕ ਸੌ ਨੌਂ ਚ ਵੀ ਕਰਾਂਗੇ ਜਿਹੜੇ ਸਹੀ ਨਹੀਂ ਦੱਸੇਗਾ। ਜਿਨ੍ਹਾਂ ਕੋਲ ਕੋਈ ਅਸਲਾ ਮਿਲੇਗਾ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਅ, ਰਾਜੂ ਛੋਟੇ ਜਾਂ ਜਿਹੜੇ ਬਾਕੀ ਨੇ, ਉਹ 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 ਵੀ ਇੱਥੇ ਮਿਲੇ ਨੇ?
ਮਿਲੇ ਮਿਲੇ ਇੱਥੇ ਪੈਲਸ ਦੇ ਵਿੱਚੋਂ ਹੀ ਮਿਲਿਆ ਜੀ, ਪੈਲਸ ਚੋਂ ਹੀ ਮਿਲਿਆ।
ਸਰ, ਕੋਈ ਇਦਾਂ ਦੇ ਵਿਰੋਧੀ ਧਿਰ ਵੱਲੋਂ ਵੀ ਇੱਥੇ ਆਉਣ ਦੀ ਸ਼ੰਕਾ ਸੀ, ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਆ?
ਪਤਾ ਲੱਗਾ, ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਮਾ ਵੀ ਹੋਣਾ ਵਾ। ਜੇ ਕੋਈ ਰਾਜੀਨਾਮਾ ਨਾ ਚੜਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ, ਇਸ ਕਰਕੇ ਵੀ ਪੁਲਿਸ ਜਿਹੜੀ ਉਹ ਸਤਰਕ ਸੀ।
ਅ, ਕਿੰਨੇ ਕੁ ਲੋਕ ਸੀ ਜਦੋਂ ਤੁਸੀਂ ਅੰਦਰ ਆਏ? ਕਿੰਨੇ ਕੁ ਉੱਥੇ ਭੀੜ ਸੀ ਜਾਂ ਕਿੰਨੇ ਕੁ ਲੋਕ ਸੀ ਇੱਥੇ?
ਕੋਈ ਸੌ ਡੇਢ ਸੌ ਆਦਮੀ ਹੋਊਗਾ, ਪੰਜਾਹ ਕੁ ਲੇਡੀਜ਼ ਹੋਣਗੀਆਂ।
ਤੇ ਕੋਈ ਇਹੋ ਜਿਹੇ ਵੈਪਨ ਵੀ ਮਿਲੇ ਜਿਹੜੇ ਸੋਫਿਸਟੀਕੇਟਿਡ ਕਹਿ ਸਕਦੇ ਆ ਜਾਂ ਕੁਝ ਲੇਟੈਸਟ?
ਮੈਂ ਆਪ ਜੀ ਨੂੰ ਬਾਰ-ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ, ਤੁਸੀਂ ਘੁਮਾ ਕੇ ਗੱਲ ਉਹੀ ਲਿਆਉਂਦੇ ਜੇ ਫੇਰ ਘੜੀ ਮੁੜੀ, ਇਹ ਗੱਲ ਕੋਈ ਨਹੀਂ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ।
ਘਰ ਕੋਈ ਖੁਸ਼ੀ
ਉਹਨੂੰ ਮਹੀਨਾ ਹੋਇਆ ਜੇ ਆਏ ਨੂੰ।
ਆ ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਕਰਿਆ ਉਹਨਾਂ ਨੇ।
ਸ਼ਗਨ ਦੇ ਉੱਤੋਂ ਉਠਾਇਆ।
ਐ ਸ਼ਗਨ ਦੇ ਨਹੀਂ ਡਏ ਉਹਨੇ ਮੇਰਾ।
ਉਹਦੀ ਲੈ ਆਇਆ ਅੱਜ ਤਿੰਨ ਵਾਰ ਤਲਾਸ਼ੀ ਕੀਤੀ ਆ ਲੀੜਿਆਂ ਦੀ, ਸਾਡਿਆਂ ਦੀ।
ਲੀੜਿਆਂ ਦੇ ਮਾਰ
ਹੈਂ? ਅਸੀਂ ਆਏ ਆਪਣੇ ਇਹੋ ਅਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਥੋੜੀ ਕਰ ਸਕਦੇ।
ਅੱਗੇ ਕੀ ਗੱਲ ਹੁੰਦੀ ਹੈ?
ਮਹਾਰਾਜ, ਸਾਨੂੰ ਤੇ ਕੋਈ ਨਹੀਂ ਪਤਾ, ਕੁੱਖ ਨਹੀਂ ਮਿਲਿਆ ਇਹ ਜੀਤੋ ਵੀਰ ਤੋਂ, ਰਾਜੂ ਵੀਰ ਤੋਂ ਕੁੱਖ ਨਹੀਂ ਮਿਲਿਆ ਜੇ, ਉਹਨੂੰ ਐਵੇਂ ਲੈ ਗਏ। ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ, ਬਾਕੀ ਉਹ ਤੋਂ ਕੁੱਖ ਨਹੀਂ ਮਿਲਿਆ। ਤਲਾਸ਼ੀ ਤਲਾਸ਼ੀ ਕੀਤੀ ਆ, ਉਹਦੇ ਪੁੱਤ ਦਾ ਹੋਣ ਡਿਆ ਇਹ ਪ੍ਰੋਗਰਾਮ। ਹਾਂਜੀ, ਧੀਮਾਨ ਉਹਦੇ ਪੁੱਤ ਦਾ, ਕੁੱਖ ਨਹੀਂ ਤੋਂ ਮਿਲਿਆ, ਉਹਨੇ ਵਿਚਾਰੇ ਨੇ ਰੀਝਾਂ ਲਾਈਆਂ ਆਪਣੇ ਪੁੱਤ ਦੇ, ਕੁੱਖ ਨਹੀਂ ਮਿਲਿਆ।
ਹਾਂਜੀ, ਸਾਰੇ
ਰਾਜੂ ਵੀਰ ਦਾ, ਰਾਜੂ ਵੀਰ ਦਾ, ਰਾਜੂ ਵੀਰ ਦੇ ਮੁੰਡੇ ਦਾ ਧੀਮਾਨ ਹੀ ਸੰਗਿਆ ਤੋਂ। ਹਾਂਜੀ, ਉਹਨਾਂ ਤੋਂ ਕੁੱਖ ਨਹੀਂ ਮਿਲਿਆ। ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਕਹਿ ਨਹੀਂ ਸਕਦੇ, ਪਰ ਉਹ ਤੋਂ ਕੁੱਖ ਨਹੀਂ ਮਿਲਿਆ, ਉਹਨੂੰ ਛੱਡ ਦਿਓ। ਆਪਾਂ ਇਹੋ ਕਹਿੰਦੇ ਜੀ।
ਮੁੰਡੇ ਤੋਂ
ਇਹ ਛਕਣਿਆ ਮਹਾਰਾਜ ਨੇ ਤਲਾਸ਼ੀ ਕੀਤੀ ਆ, ਇਹ ਇਹ ਤੇ ਕੁੱਖ ਨਹੀਂ ਮਿਲਿਆ ਉਹਨਾਂ ਨੂੰ, ਰਾਜੂ ਤੋਂ ਨਹੀਂ ਕੁੱਖ ਮਿਲਿਆ। ਤੇ ਮਹਾਰਾਜ ਸਾਡੀ ਇਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ, ਧੱਕਾ ਨਾ ਕਰੋ।
ਵਾਲੀ ਆ, ਉਹਨੂੰ ਕੁਛ ਨਹੀਂ ਮਿਲਿਆ ਉਹਦੇ ਕੋਲ, ਕੁੱਖ ਨਹੀਂ ਮਿਲਿਆ ਉਹਨੇ ਤੇ ਚਾਵਾਂ ਨਾਲ ਕੀਤਾ ਜੇ ਮਹੀਨਾ ਨਹੀਂ, ਮੇਰੀ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ, ਮਹੀਨਾ ਹੋਇਆ ਜੇ ਆਏ ਨੂੰ, ਜਿਹਦੇ ਕੋਲ ਫੜਿਆ ਉਹਦੇ ਨਾਲ ਤੁਸੀਂ ਭੁਗਤੋ, ਉਹ ਤੋਂ ਕੀ ਲੈਣਾ ਵਾ?
ਜਿਹਦੇ ਕੋਲੋਂ ਫੜਿਆ ਏ।
ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ। ਤਰੀਕ- ਮੇਰਾ ਨਾਮ ਮਨਪ੍ਰੀਤ।
ਤੇ ਕੀ ਗੱਲ, ਤੁਹਾਡੇ ਪਤੀ ਦਾ ਕੀ ਨਾਮ?
ਉਹਦਾ ਨਾਮ ਰਾਜੂ ਕਹਿੰਦੇ ਉਹਦਾ। ਹਾਂਜੀ।
ਪਹਿਲਾਂ ਕਿਹੜੇ ਮਾਮਲੇ ਸੀ ਅੱਜ ਵੈਸੇ?
ਮੁੰਡੇ ਦਾ ਧੀਮਾਨ ਕੀਤਾ ਵਾ।
ਕੀ ਹੁਣ ਅੱਜ ਪੁਲਿਸ ਕਿਉਂ ਆਈ ਇੱਥੇ, ਕੀ ਕਹਿੰਦੇ ਆ?
ਪਤਾ ਹੀ ਨਹੀਂ ਆ ਸਾਨੂੰ, ਪਤਾ ਹੀ ਨਹੀਂ ਕੀ ਗੱਲ ਬਣੀ ਆ। ਚੱਲਦਾ ਚੱਲਣ ਡਿਆ, ਸ਼ਗਨ ਦੇਣ ਡਏ ਸੀ।
ਰੋਟੀ ਪਾਣੀ ਹੋ ਗਿਆ ਸਾਰਾ?
ਨਹੀਂ, ਅਜੇ ਕੁਛ ਨਹੀਂ ਹੋਇਆ ਵੀ।
ਖਾਦੀ ਰੇ ਔਰ ਚਾਹ ਗਾ।
ਉਸ ਮਹਾਰਾਜ ਤੇਰੀ ਸਾਡਾ ਰੋਟੀ ਪਾਣੀ ਪੈਸੇ ਲਾਏ ਬਰਬਾਦ ਹੋ ਗਿਆ, ਉਹ ਕਿੱਥੋਂ ਹੀ ਭਰਨਾ, ਦੱਸੋ ਸਾਨੂੰ। ਹਾਂਜੀ, ਮੇਰੇ ਮਹਾਰਾਜ ਚਾਚੇ ਦਾ ਮੁੰਡਾ ਉਹ, ਮੈਂ ਉਹਦੇ ਤਾਏ ਤਾਏ ਦਾ ਮੁੰਡਾ, ਠੀਕ ਆ। ਹਾਂਜੀ, ਮੰਗੇ ਉਹ ਸਾਡੀ ਮਹਾਰਾਜ ਖਾਲੀ ਹੱਥੀ, ਕੁੱਖ ਨਹੀਂ ਤੇ ਮਿਲਿਆ। ਮਹਾਰਾਜ ਨੂੰ ਛੱਡੋ ਉਹਨੂੰ, ਸਾਡੀ ਉਹ ਮੰਗਦੇ ਹੋਰ ਨਹੀਂ। ਮਹਾਰਾਜ ਬਹੁਤ ਚਿਰ ਬਾਅਦ ਆਇਆ ਜੇ, ਉਹਨੂੰ ਛੱਡੋ ਖੜਾ, ਐਵੇਂ ਧੱਕਾ ਨਾ ਕਰੋ ਵੀਰ ਨਾਲ ਉਹ।
ਸ਼ਾਹ ਡ੍ਰੀਮ ਰਿਜ਼ੋਰਟ ਆ ਨਗਾਬਾਦ ਗੁਰਦਾਸ ਰੋਡ ਰੋਡ ਤੇ ਆ ਤੇ ਮੈਂ ਮੈਨੇਜਰ ਹਾਂ ਇੱਥੇ। ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲੱਖਾ ਸਿੰਘ ਆ ਪਿੰਡ ਸੰਘਿਆਂ ਤੋਂ, ਉਹਨਾਂ ਨੇ ਬੁੱਕ ਕਰਾਇਆ ਸੀ ਵੀ ਸਾਡੀ ਬਰਥਡੇ ਪਾਰਟੀ, ਸਾਡੇ ਬੱਚੇ ਦਾ ਧੀਮਾਨ ਆ। ਅਸੀਂ ਕਿਹਾ ਠੀਕ ਹੈ ਜੀ। ਅਸੀਂ ਉਹ ਲਗਭਗ ਇੱਕ ਲੱਖ ਪੰਜਾਹ ਹਜ਼ਾਰ ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਸੀ, ਕੋਈ ਚੱਕਰ ਨਹੀਂ ਆ। ਬੜਾ ਅ, ਸਵੇਰੇ ਅ, ਜਿਵੇਂ ਨਾਸ਼ਤਾ ਪਾਣੀ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਸੀ ਤੇ ਬਾਹਰ ਪਤਾ ਲੱਗਾ ਜੀ ਵੀ ਸਾਰੇ ਬੰਦੇ ਅੰਦਰ ਆ ਜਾਓ, ਬਾਹਰ ਆ ਜਾਓ, ਤੇ ਪੁਲਿਸ ਵਾਵਾ ਆ ਗਈ। ਪਰ ਹੁਣ ਇਹ ਕਾਰ ਨਹੀਂ ਪਤਾ ਵੀ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ, ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਹੈ।
ਹੁਣ ਜਾ ਪ੍ਰੋਗਰਾਮ ਖਤਮ ਕਰਤਾ, ਵਿੱਚੇ ਰਹਿ ਗਿਆ ਵਾ ਜਾਂ
ਦੇਖੋ, ਪਿਓ ਦਾ ਬੱਚੇ ਰਹਿ ਗਏ ਜੀ ਅੰਦਰ, ਸਾਰੇ ਚਲੇ ਚਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕਿ ਨਹੀਂ ਖਾਧਾ ਤੇ
ਕਿਸੇ ਬੰਦੇ ਨੂੰ ਹਿਰਾਸਤ 'ਚ ਵੀ ਲਿਆ ਇਹਨਾਂ ਨੇ?
ਮੈਨੂੰ ਇਹ ਬਾਰੇ ਮੈਂ ਪਤਾ ਨਹੀਂ ਜੀ।
ਬੰਦੇ ਬੰਦੇ ਜਿਹੜੇ ਆ ਚੈੱਕ ਕਰ ਕਰ ਬਾਹਰ ਕੱਢੇ ਆ?
ਹਾਂਜੀ ਹਾਂਜੀ।
ਤਲਾਸ਼ੀ ਕਰ ਕਰ ਬਾਹਰ ਕੱਢੇ।
ਉਹ ਹੋ ਸਕਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ, ਕੋਈ ਇਤਲਾਹ ਹੋਊਗੀ ਤਾਂ ਹੀ ਪੁਲਿਸ ਆਈ ਜੀ। ਜੇ ਹੋ ਸਕਦਾ ਇਤਲਾਹ ਹੋਵੇ ਕੋਈ ਬੰਦਾ ਇੱਥੇ ਹੈ ਨਜਾਇਜ਼ ਆ ਗਿਆ ਹੋਵੇ ਜਾਂ ਜਾਇਜ਼ ਆ ਗਿਆ, ਇਹੋ ਜਿਹੀ ਗੱਲ ਪਤਾ ਨਹੀਂ ਸਾਨੂੰ ਵੀ।
ਸਾਰਾ ਆਪਣਾ ਡੀਜੇ ਵਗੈਰਾ ਸਭ ਵਿੱਚੇ, ਖਾਣਾ ਵਿੱਚੇ ਰਹਿ ਗਿਆ ਵਾ।
ਇਹ ਡੀਜੇ ਹਾਂਜੀ ਚ- ਚ- ਚੱਲਿਆ ਜੀ, ਡੀਜੇ ਪਾਰਟੀ ਵੱਲੋਂ ਹੀ, ਖਾਣਾ ਵਗੈਰਾ ਵੀ ਸਾਰਾ ਪਾਰਟੀ ਵੱਲੋਂ ਹੀ ਤੇ ਕੁਛ ਕਈਆਂ ਲੋਕਾਂ ਖਾਧਾ, ਕਈਆਂ ਨਹੀਂ ਖਾਧਾ।
ਹੁਣ ਤਲਾਸ਼ੀ ਲੈ ਕੇ ਜਾਂਦੇ ਨੇ ਬਾਹਰ?
ਹਾਂਜੀ, ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ੀ ਲੈ ਜਾਂਦੇ ਆ ਤੇ ਬਾਕੀ ਇਹ ਆ ਵੀ ਸ- ਸਾਡੇ ਨਾਲ ਤਾਂ ਪੈਸਾ ਨੂੰ ਇਹੋ ਜਿਹੀ ਜਿੱਥੇ ਤਲਾਸ਼ੀ ਲੈ ਸਕਦੇ ਆ, ਅਸੀਂ ਥੋੜ੍ਹਾ ਰੋਕ ਸਕਦੇ ਪੁਲਿਸ ਨੂੰ ਤੇ ਜਿੱਥੇ ਤਲਾਸ਼ੀ ਲੈਣੀ, ਕਹਿੰਦੇ ਟੇਬਲ ਵੇਖਣੇ ਹੋਏ ਵੇਖੋ, ਸੋਫੇ ਵੇਖਣੇ ਜਾਂ ਵੇਖੋ, ਜੇ ਤਾਂ ਦਿਲ ਕਰਦਾ ਜੋ- ਜੋ ਤਲਾਸ਼ੀ ਕਰਨੀ ਕਰੋ, ਕੋਈ ਗੱਲ ਨਹੀਂ।
ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਅਸੀਂ ਤਾਂ ਦੇਖੋ ਜੀ ਕੋਵਿਡ ਕਰਨਾ ਹੀ ਕਰਨਾ, ਸ- ਸਰਕਾਰ ਅਗਲੇ ਵਾਰ ਪੁਲਿਸ ਆ।
ਮੈਂ
ਇਹ ਕਿੱਥੇ ਆਏ ਜੀ, ਕੀ ਪ੍ਰੋਗਰਾਮ ਸੀ ਅੱਜ, ਕੀ ਹੋਇਆ ਵਾ?
ਇਹ ਵੀਰੇ ਇਹ ਮਤਲਬ ਕਿ ਪ੍ਰੋਗਰਾਮ ਹੀ ਆਪਣਾ ਬਰਥਡੇ ਦਾ ਸੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ ਬੁਕਿੰਗ ਹੋਈ ਸੀ। ਹਾਂਜੀ।
ਕਿੰਨੇ ਇੱਥੇ ਕਿੱਥੇ ਹੋਈ ਸੀ, ਕਿਹੜੀ ਜਗ੍ਹਾ ਤੇ?
ਇਹ ਆਪਣੇ ਐਸੇ ਸ਼ਾਹ ਸ਼ਾਹ ਡ੍ਰੀਮ ਜੀ।
ਤੇ ਕੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ?
ਇਹ ਚੱਲਦੇ ਵੀਰੇ ਸ਼ਗਨ ਪੈਣ ਡਿਆ ਸੀ ਤੇ ਆਪਣਾ ਕੀ ਉਹਦਾ ਨਾਮ ਆ, ਡੀਜੇ ਮਤਲਬ ਕਿ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਤੇ ਉਹ ਆਂਦੇ ਵੀ ਸ਼ਗਨ ਪੈ ਰਿਹਾ ਵਾ ਤੇ ਮਤਲਬ ਕਿ ਬੰਦ ਕਰ ਦਿਓ, ਤੇ ਬਾਅਦ ਚ ਪੁਲਿਸ ਪ੍ਰਸ਼ਾਸਨ ਆ ਗਈ ਜੀ। ਹਾਂਜੀ।
ਪੁਲਿਸ ਆ ਗਈ?
ਹਾਂਜੀ ਹਾਂਜੀ।
ਤੇ ਕੀ ਕਹਿੰਦੇ, ਬੰਦ ਕਰ ਦੋ ਸਾਰਾ ਕੁਝ?
ਹਾਂਜੀ ਹਾਂਜੀ, ਬੰਦ ਕਰ ਦਿਓ।
ਹੁਣ ਕੀ ਤਲਾਸ਼ੀ ਲੈ ਰਹੇ ਜਾਂ ਕੀ ਤੁਹਾਨੂੰ ਨਹੀਂ ਜਾਣਦਾ ਬਾਹਰ?
ਤਲਾਸ਼ੀ ਤੇ ਮਤਲਬ ਕਿ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆ, ਆਪਾਂ ਨੂੰ ਕੁਛ ਵੀ ਮਤਲਬ ਕਿ ਡਰ ਹੀ ਨਹੀਂ ਹੈਗਾ। ਹਾਂਜੀ।
ਤੁਹਾਨੂੰ ਪਤਾ ਲੱਗਾ ਕੀ ਗੱਲ ਹੋਈ ਇੱਥੇ
ਇੱਧਰ ਆਇਆ ਤੂੰ ਪੇਮੈਂਟ ਲੈ ਲੈ,
ਹਾਂਜੀ ਹਾਂਜੀ।
ਕਿਉਂ ਆਈ ਪੁਲਿਸ, ਪਤਾ ਨਹੀਂ?
ਪਹਿਲਾਂ ਆਇਆ ਇੱਥੇ ਹਾਲੇ ਤੁਹਾਨੂੰ ਜਾਣ ਨਹੀਂ ਦੇਣ ਦੇ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕੁਝ ਵੀ।
ਇਹ ਨਹੀਂ ਪਤਾ ਸਰ। ਹਾਂਜੀ।
ਕਿੱਥੇ ਕੀਤੀ ਤੇ ਕੀ ਪ੍ਰੋਗਰਾਮ ਹੁੰਦਾ ਸੀ ਕਿਹਦਾ?
ਰਾਜੂ ਸ਼ੂਟਰਾ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਘੇ, ਇੱਥੇ ਕਰੀਬ ਕੋਈ ਪੱਚੀ ਦੇ ਪੱਚੀ ਮੁਕੱਦਮੇ ਤੇ ਦਰਜ ਨੇ, ਤਿੰਨ ਸੌ ਸੱਤ ਵਗੈਰਾ ਦੇ, ਤਿੰਨ ਸੌ ਦੋ ਦੇ, ਡਕੈਤੀਆਂ ਦੇ, ਖੋਹਾਂ ਦੇ, ਹਥਿਆਰਾਂ ਦੇ। ਅੱਜ ਇਹ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਤੇ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕੀ ਹੋਇਆ ਇਹਨੂੰ ਰਿਹਾ ਹੋ ਗਿਆ ਇਹਨੂੰ। ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ, ਗਲਤ ਅਨਸਰ ਸੀਗੇ, ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ, ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ।
ਤੇ ਕੁਝ ਬਰਾਮਦ ਹੋਇਆ, ਕੁਝ ਰਿਕਵਰੀ ਹੋਈ?
ਕੁਝ ਬਰਾਮਦ ਹੋਇਆ ਵਾ, ਉਹਦੇ ਸੰਬੰਧੀ ਅਜੇ ਤਫਤੀਸ਼ ਜਾਰੀ ਆ, ਤਸਦੀਕ ਜਾਰੀ ਆ। ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾ ਵਾ, ਮਿਲਿਆ ਵਾ, ਪਰ ਉਹਨਾਂ ਦੇ ਕਈਆਂ ਨੇ ਕੋਲ ਇਹ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ, ਇਸ ਕਰਕੇ ਤਫਤੀਸ਼ ਅਜੇ ਜਾਰੀ ਆ। ਇਸ ਸੰਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ।
ਜਿਹੜੇ ਜਿਹੜੇ ਅਸਲੇ ਲਿੱਤੇ ਨੇ ਕਬਜ਼ੇ ਚੋਂ, ਕਿੰਨੀ ਕੁ ਕੁਆਂਟੀਟੀ ਹੈ, ਚਾਹੇ ਉਹ ਅ, ਹਜੇ ਕਲੇਮ ਜੋ ਮਰਜ਼ੀ ਕਰਦੇ ਹੋਣ?
ਨਹੀਂ, ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ, ਕਿਉਂਕਿ ਵੱਖ-ਵੱਖ ਪਾਰਟੀਆਂ, ਤਕਰੀਬਨ ਛੇ ਪਾਰਟੀਆਂ, ਵੱਖ-ਵੱਖ ਐਸਐਚਓ ਸਾਹਿਬਾਨ ਆਏ ਨੇ, ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ। ਇਹਦੀ ਮੈਂ ਕੁਆਂਟੀਟੀ ਨਹੀਂ ਦੱਸ ਸਕਦਾ, ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਮਿਲੇ ਜ਼ਰੂਰ ਆ।
ਸ਼ੂਟਰ ਸਮੇਤ ਕਿੰਨੇ ਬੰਦੇ ਰਾਉਂਡ ਅਪ ਕੀਤੇ ਆ?
ਪੰਜ ਤੋਂ ਛੇ ਬੰਦੇ ਆਪਾਂ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚੋਂ ਕਿਸੇ ਦੀ ਸੱਤ ਇਕਵੰਜਾ ਕਰਾਂਗੇ, ਕੋਈ ਇੱਕ ਸੌ ਨੌਂ ਚ ਵੀ ਕਰਾਂਗੇ ਜਿਹੜੇ ਸਹੀ ਨਹੀਂ ਦੱਸੇਗਾ। ਜਿਨ੍ਹਾਂ ਕੋਲ ਕੋਈ ਅਸਲਾ ਮਿਲੇਗਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਅ, ਰਾਜੂ ਸ਼ੂਟਰ ਜਾਂ ਜਿਹੜੇ ਬਾਕੀ ਨੇ, ਉਹ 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 ਵੀ ਇੱਥੇ ਮਿਲੇ ਨੇ?
ਮਿਲੇ ਮਿਲੇ ਇੱਥੇ ਪੈਲਸ ਦੇ ਵਿੱਚੋਂ ਹੀ ਮਿਲਿਆ ਜੀ, ਪੈਲਸ ਚੋਂ ਹੀ ਮਿਲਿਆ।
ਜਿੱਦਾਂ ਦੇ ਵਿਰੋਧੀ ਧਿਰ ਵੱਲੋਂ ਵੀ ਇੱਥੇ ਆਉਣ ਦੀ ਸ਼ੰਕਾ ਸੀ, ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਆ।
ਪਤਾ ਲੱਗਾ, ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਮਾ ਵੀ ਹੋਣਾ ਵਾ, ਜੇ ਕੋਈ ਰਾਜੀਨਾਮਾ ਨਾ ਚੜਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ, ਇਸ ਕਰਕੇ ਵੀ ਪੁਲਿਸ ਜਿਹੜੀ ਉਹ ਸਤਰਕ ਸੀ।
ਅ, ਕਿੰਨੇ ਕੁ ਲੋਕ ਸੀ ਜਦੋਂ ਤੁਸੀਂ ਅੰਦਰ ਆਏ, ਕਿੰਨੇ ਕੁ ਉੱਥੇ ਭੀੜ ਸੀ ਜਾਂ ਕਿੰਨੇ ਕੁ ਲੋਕ ਸੀ ਇੱਥੇ?
ਕੋਈ ਸੌ ਡੇਢ ਸੌ ਆਦਮੀ ਹੋਊਗਾ, ਪੰਜਾਹ ਕੁ ਲੇਡੀਜ਼ ਹੋਣਗੀਆਂ।
ਤੇ ਕੋਈ ਇਹੋ ਜਿਹੇ ਵੈਪਨ ਵੀ ਮਿਲੇ ਜਿਹੜੇ ਸੋਫਿਸਟੀਕੇਟਿਡ ਕਹਿ ਸਕਦੇ ਆ ਜਾਂ ਕੁਝ ਲੇਟੈਸਟ?
ਮੈਂ ਆਪ ਜੀ ਨੂੰ ਬਾਰ-ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ, ਤੁਸੀਂ ਘੁਮਾ ਕੇ ਗੱਲ ਉਹੀ ਲਿਆਉਂਦੇ ਜੇ ਫੇਰ ਘੜੀ ਮੁੜੀ, ਇਹ ਗੱਲ ਕੋਈ ਨਹੀਂ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ। ਉਹਨੂੰ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੱਗੇ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਕਰਿਆ ਉਹਨਾਂ ਨੇ। ਐ ਸ਼ਗਨ ਦੇ ਨਹੀਂ ਡਏ ਉਹਨੇ ਤੱਕ ਮੇਰਾ।
ਅੱਜ ਤਿੰਨ ਵਾਰ ਤਲਾਸ਼ੀ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ
ਹੈਂ? ਅਸੀਂ ਆਏ- ਆਪਣੇ ਇਹੋ ਅਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਥੋੜੀ ਕਰ ਸਕਦੇ।
ਕੀ ਗੱਲ ਹੁੰਦੀ ਹੈ?
ਮਹਾਰਾਜ, ਸਾਨੂੰ ਤੇ ਕੋਈ ਨਹੀਂ ਪਤਾ, ਕੁੱਖ ਨਹੀਂ ਮਿਲਿਆ ਇਹ ਜੀਤੋ ਵੀਰ ਤੋਂ, ਰਾਜੂ ਵੀਰ ਤੋਂ ਕੁੱਖ ਨਹੀਂ ਮਿਲਿਆ ਜੇ, ਉਹਨੂੰ ਐਵੇਂ ਲੈ ਗਏ। ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ, ਬਾਕੀ ਉਹ ਤੋਂ ਕੁੱਖ ਨਹੀਂ ਮਿਲਿਆ। ਤਲਾਸ਼ੀ ਤਲਾਸ਼ੀ ਕੀਤੀ ਆ, ਉਹਦੇ ਪੁੱਤ ਦਾ ਹੋਣ ਡਿਆ ਇਹ ਪ੍ਰੋਗਰਾਮ। ਹਾਂਜੀ, ਧੀਮਾਨ ਉਹਦੇ ਪੁੱਤ ਦਾ, ਕੁੱਖ ਨਹੀਂ ਉਹ ਤੋਂ ਮਿਲਿਆ, ਉਹਨੇ ਵਿਚਾਰੇ ਨੇ ਰੀਝਾਂ ਲਈਆਂ ਆਪਣੇ ਪੁੱਤ ਦੇ, ਕੁੱਖ ਨਹੀਂ ਮਿਲਿਆ।
ਹਾਂਜੀ ਸਾਰੇ
ਰਾਜੂ ਵੀਰ ਦਾ, ਰਾਜੂ ਵੀਰ ਦਾ, ਰਾਜੂ ਵੀਰ ਦੇ ਮੁੰਡੇ ਦਾ ਧੀਮਾਨ ਹੀ ਸੰਗਿਆ ਤੋਂ। ਹਾਂਜੀ, ਉਹਨਾਂ ਤੋਂ ਕੁੱਖ ਨਹੀਂ ਮਿਲਿਆ। ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਕਹਿ ਨਹੀਂ ਸਕਦੇ, ਪਰ ਉਹ ਤੋਂ ਕੁੱਖ ਨਹੀਂ ਮਿਲਿਆ, ਉਹਨੂੰ ਛੱਡ ਦਿਓ। ਆਪਾਂ ਇਹੋ ਕਹਿੰਦੇ ਜੀ।
ਇਹ ਮੁੰਡੇ ਤੋਂ
ਇਹ ਛਕਣਿਆ ਮਹਾਰਾਜ, ਇਹਨੀ ਤਲਾਸ਼ੀ ਕੀਤੀ ਆ, ਇਹ ਇਹ ਤੇ ਕੁੱਖ ਨਹੀਂ ਮਿਲਿਆ ਉਹਨਾਂ ਨੂੰ, ਰਾਜੂ ਤੋਂ ਨਹੀਂ ਕੁੱਖ ਮਿਲਿਆ। ਤੇ ਮਹਾਰਾਜ ਸਾਡੀ ਇਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ, ਧੱਕਾ ਨਾ ਕਰੋ।
ਵਾਲੀ ਆ, ਉਹਨੂੰ ਕੁਛ ਨਹੀਂ ਮਿਲਿਆ ਉਹਦੇ ਕੋਲ, ਕੁੱਖ ਨਹੀਂ ਮਿਲਿਆ ਉਹਨੇ ਤੇ ਚਾਵਾਂ ਨਾਲ ਕੀਤਾ ਜੇ ਮਹੀਨਾ ਨਹੀਂ ਮੇਰੀ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ, ਮਹੀਨਾ ਹੋਇਆ ਜੇ ਆਏ ਨੂੰ।
ਮਹਾਰਾਜ
ਜਿਹਦੇ ਕੋਲ ਫੜਿਆ ਉਹਦੇ ਨਾਲ ਤੁਸੀਂ ਭੁਗਤੋ, ਉਹ ਤੋਂ ਕੀ ਲੈਣਾ ਵਾ?
ਜਿਹਦੇ ਕੋਲੋਂ ਫੜਿਆ ਏ।
ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ, ਤਰੀਕ ਮੇਰਾ ਨਾਮ ਮਨਪ੍ਰੀਤ।
ਤੇ ਕੀ ਗੱਲ, ਤੁਹਾਡੇ ਪਤੀ ਦਾ ਕੀ ਨਾਮ?
ਉਹਦਾ ਨਾਮ ਰਾਜੂ ਕਹਿੰਦੇ ਉਹਦਾ। ਹਾਂਜੀ।
ਪਹਿਲਾਂ ਕਿਹੜੇ ਮਾਮਲੇ ਸੀ ਅੱਜ ਵੈਸੇ?
ਮੁੰਡੇ ਦਾ ਧੀਮਾਨ ਕੀਤਾ ਵਾ।
ਕੀ ਹੁਣ ਅੱਜ ਪੁਲਿਸ ਕਿਉਂ ਆਈ ਇੱਥੇ, ਕੀ ਕਹਿੰਦੇ ਆ?
ਪਤਾ ਹੀ ਨਹੀਂ ਆ ਸਾਨੂੰ, ਪਤਾ ਹੀ ਨਹੀਂ ਕੀ ਗੱਲ ਬਣੀ ਆ। ਚੱਲਦਾ ਚੱਲਣ ਡਿਆ, ਸ਼ਗਨ ਦੇਣ ਡਏ ਸੀ।
ਰੋਟੀ ਪਾਣੀ ਹੋ ਗਿਆ ਸਾਰਾ?
ਨਹੀਂ, ਅਜੇ ਕੁਛ ਨਹੀਂ ਹੋਇਆ ਵੀ।
ਖਾਦੀ ਰੇ ਔਰ ਚਾਹ
ਉਸ ਮਹਾਰਾਜ ਤੇਰੀ ਸਾਡਾ ਰੋਟੀ ਪਾਣੀ ਪੈਸੇ ਲਾਏ ਬਰਬਾਦ ਹੋ ਗਿਆ, ਉਹ ਕਿੱਥੋਂ ਹੀ ਭਰਨਾ ਦੱਸੋ ਸਾਨੂੰ। ਹਾਂਜੀ, ਮੇਰੇ ਮਹਾਰਾਜ ਚਾਚੇ ਦਾ ਮੁੰਡਾ ਉਹ, ਮੈਂ ਉਹਦੇ ਤਾਏ ਤਾਏ ਦਾ ਮੁੰਡਾ, ਠੀਕ ਆ। ਹਾਂਜੀ, ਮੰਗੇ ਉਹ ਸਾਡੀ ਮਹਾਰਾਜ ਉਹ ਖਾਲੀ ਹੱਥੀ ਕੁੱਖ ਨਹੀਂ ਤੇ ਮਿਲਿਆ। ਮਹਾਰਾਜ ਨੂੰ ਛੱਡੋ ਉਹਨੂੰ, ਸਾਡੀ ਉਹ ਮੰਗਦੇ ਹੋਰ ਨਹੀਂ। ਮਹਾਰਾਜ ਬਹੁਤ ਚਿਰ ਬਾਅਦ ਆਇਆ ਜੇ, ਉਹਨੂੰ ਛੱਡੋ ਖੜਾ, ਐਵੇਂ ਧੱਕਾ ਨਾ ਕਰੋ ਵੀਰ ਨਾਲ ਉਹ।
ਸ਼ਾਹ ਡ੍ਰੀਮ ਰਿਜ਼ੋਰਟ ਆ ਨਗਾਬਾਦ ਗੁਰਦਾਸ ਰੋਡ ਰੋਡ ਤੇ ਆ ਤੇ ਮੈਂ ਮੈਨੇਜਰ ਹਾਂ ਇੱਥੇ। ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲੱਖਾ ਸਿੰਘ ਆ ਪਿੰਡ ਸੰਘਿਆਂ ਤੋਂ, ਉਹਨਾਂ ਨੇ ਬੁੱਕ ਕਰਾਇਆ ਸੀ ਵੀ ਸਾਡੀ ਬਰਥਡੇ ਪਾਰਟੀ, ਸਾਡੇ ਬੱਚੇ ਦਾ ਧੀਮਾਨ ਆ। ਅਸੀਂ ਕਿਹਾ ਠੀਕ ਹੈ ਜੀ। ਅਸੀਂ ਉਹ ਲਗਭਗ ਇੱਕ ਲੱਖ ਪੰਜਾਹ ਹਜ਼ਾਰ ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਸੀ, ਕੋਈ ਚੱਕਰ ਨਹੀਂ ਆ। ਬੜਾ ਅਹ ਸਵੇਰੇ ਅਹ, ਜਿਵੇਂ ਨਾਸ਼ਤਾ ਪਾਣੀ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਸੀ ਤੇ ਬਾਹਰ ਪਤਾ ਲੱਗਾ ਜੀ ਵੀ ਸਾਰੇ ਬੰਦੇ ਅੰਦਰ ਆ ਜਾਓ, ਬਾਹਰ ਆ ਜਾਓ, ਤੇ ਪੁਲਿਸ ਵਾਵਾ ਆ ਗਈ। ਪਰ ਹੁਣ ਇਹ ਗੱਲ ਕਾਰ ਨਹੀਂ ਪਤਾ ਵੀ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ, ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਹੈ।
ਹੁਣ ਜਾਂ ਪ੍ਰੋਗਰਾਮ ਖਤਮ ਕਰਤਾ, ਵਿੱਚੇ ਰਹਿ ਗਿਆ?
ਦੇਖੋ, ਪਿਓ ਦਾ ਵਿੱਚੇ ਰਹਿ ਗਿਆ ਜੀ, ਅੰਦਰ ਸਾਰੇ ਚਲੇ ਚਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕਿ ਨਹੀਂ ਖਾਧਾ ਤੇ
ਬੰਦੇ ਨੂੰ ਹਿਰਾਸਤ 'ਚ ਵੀ ਲਿਆ ਇਹਨਾਂ ਨੇ?
ਮੈਨੂੰ ਇਹ ਬਾਰੇ ਮੈਂ ਪਤਾ ਨਹੀਂ ਜੀ।
ਬੰਦੇ ਕਿਹੜੇ ਆ, ਚੈੱਕ ਕਰ ਕਰ ਬਾਹਰ ਕੱਢੀ ਆ?
ਹਾਂਜੀ ਹਾਂਜੀ।
ਤਲਾਸ਼ੀ ਕਰ ਕਰ ਬਾਹਰ ਕੱਢੀ।
ਉਹ ਹੋ ਸਕਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ, ਕੋਈ ਇਤਲਾਹ ਹੋਊਗੀ ਤਾਂ ਹੀ ਪੁਲਿਸ ਆਈ ਜੀ। ਜੇ ਹੋ ਸਕਦਾ ਇਤਲਾਹ ਹੋਵੇ ਕੋਈ ਬੰਦਾ ਇੱਥੇ ਹੈ ਨਜਾਇਜ਼ ਆ ਗਿਆ ਹੋਵੇ ਜਾਂ ਨਜਾਇਜ਼ ਆ ਗਿਆ, ਇਹੋ ਜਿਹੀ ਗੱਲ ਪਤਾ ਨਹੀਂ ਸਾਨੂੰ ਵੀ।
ਸਾਰਾ ਆਪਣਾ ਡੀਜੇ ਵਗੈਰਾ ਸਭ ਵਿੱਚੇ, ਖਾਣਾ ਵਿੱਚੇ ਰਹਿ ਗਿਆ?
ਇਹ ਡੀਜੇ ਹਾਂਜੀ ਚ- ਚ- ਚੱਲਿਆ ਜੀ, ਡੀਜੇ ਪਾਰਟੀ ਵੱਲੋਂ ਹੀ, ਖਾਣਾ ਵਗੈਰਾ ਵੀ ਸਾਰਾ ਪਾਰਟੀ ਵੱਲੋਂ ਹੀ ਤੇ ਕੁਛ ਕਈਆਂ ਲੋਕਾਂ ਖਾਧਾ, ਕਈਆਂ ਨਹੀਂ ਖਾਧਾ।
ਹੁਣ ਤਲਾਸ਼ੀ ਲੈ ਕੇ ਜਾਂਦੇ ਨੇ ਬਾਹਰ?
ਹਾਂਜੀ, ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ੀ ਲੈ ਜਾਂਦੇ ਆ ਤੇ ਬਾਕੀ ਇਹ ਆ ਵੀ ਸ- ਸਾਡੇ ਨਾਲ ਤਾਂ ਪੈਸਾ ਨੂੰ ਇਹੋ ਜਿਹੇ ਜਿੱਥੇ ਤਲਾਸ਼ੀ ਲੈ ਸਕਦੇ ਆ, ਅਸੀਂ ਥੋੜ੍ਹਾ ਰੋਕ ਸਕਦੇ ਪੁਲਿਸ ਨੂੰ ਵੀ ਜਿੱਥੇ ਤਲਾਸ਼ੀ ਲੈਣੀ, ਕਹਿੰਦੇ ਟੇਬਲ ਵੇਖਣੇ ਹੋਏ ਵੇਖੋ, ਸੋਫੇ ਵੇਖਣੇ ਜਾਂ ਵੇਖੋ, ਜੇ ਤਾਂ ਦਿਲ ਕਰਦਾ ਜੋ- ਜੋ ਤਲਾਸ਼ੀ ਕਰਨੀ ਕਰੋ, ਕੋਈ ਗੱਲ ਨਹੀਂ।
ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਅਸੀਂ ਤਾਂ ਵੇਖੋ ਜੀ ਕੋਵਿਡ ਕਰਨਾ ਹੀ ਕਰਨਾ, ਸ- ਸਰਕਾਰ ਅਗਲੇ ਵਾਰ ਪੁਲਿਸ ਆ।
ਇਹ ਕਿੱਥੇ ਆਏ ਜੀ, ਕੀ ਪ੍ਰੋਗਰਾਮ ਸੀ ਅੱਜ, ਕੀ ਹੋਇਆ ਵਾ?
ਇਹ ਵੀਰੇ ਇਹ ਮਤਲਬ ਕਿ ਪ੍ਰੋਗਰਾਮ ਹੀ ਆਪਣਾ ਬਰਥਡੇ ਦਾ ਸੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ ਬੁਕਿੰਗ ਹੋਈ ਸੀ। ਹਾਂਜੀ।
ਕਿੰਨੇ ਇੱਥੇ ਕਿੱਥੇ ਹੋਈ ਸੀ, ਕਿਹੜੀ ਜਗ੍ਹਾ ਤੇ?
ਇਹ ਆਪਣੀ ਐਸੇ ਸ਼ਾਹ ਸ਼ਾਹ ਡ੍ਰੀਮ ਚ।
ਕੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ?
ਇਹ ਚੱਲਦੇ ਵੀਰੇ ਸ਼ਗਨ ਪੈਣ ਡਿਆ ਸੀ ਤੇ ਆਪਣਾ ਕੀ ਉਹਦਾ ਨਾਮ ਆ ਡੀਜੇ ਮਤਲਬ ਕਿ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਤੇ ਉਹ ਆਂਦੇ ਵੀ ਸ਼ਗਨ ਪੈ ਰਿਹਾ ਵਾ ਤੇ ਮਤਲਬ ਕਿ ਬੰਦ ਕਰ ਦਿਓ ਤੇ ਬਾਅਦ ਚ ਪੁਲਿਸ ਪ੍ਰਸ਼ਾਸਨ ਆ ਗਈ ਜੀ। ਹਾਂਜੀ।
ਪੁਲਿਸ ਆ ਗਈ?
ਹਾਂਜੀ ਹਾਂਜੀ।
ਤੇ ਕੀ ਕਹਿੰਦੇ, ਬੰਦ ਕਰ ਦੋ ਸਰ?
ਹਾਂਜੀ ਹਾਂਜੀ, ਬੰਦ ਕਰ ਦਿਓ।
ਤਲਾਸ਼ੀ ਲੈ ਰਹੇ ਜਾਂ ਕੀ ਤੁਹਾਨੂੰ?
ਤਲਾਸ਼ੀ ਤੇ ਮਤਲਬ ਕਿ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆ, ਆਪਾਂ ਨੂੰ ਕੁਛ ਵੀ ਮਤਲਬ ਕਿ ਡਰ ਹੀ ਨਹੀਂ ਹੈਗਾ। ਹਾਂਜੀ।
ਤੁਹਾਨੂੰ ਪਤਾ ਲੱਗਾ ਕੀ ਗੱਲ ਕਿਉਂ ਆਈ ਪੁਲਿਸ, ਪਤਾ ਨਹੀਂ?
ਹਾਂਜੀ, ਹਾਂਜੀ। ਇਹ ਨਹੀਂ ਪਤਾ। ਹਾਂਜੀ।
ਕਿੱਥੇ ਕੀਤੀ ਤੇ ਕੀ ਪ੍ਰੋਗਰਾਮ ਹੁੰਦਾ ਸੀ ਕਿਹਦਾ?
ਰਾਜੂ ਸ਼ੂਟਰਾ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਘੇ, ਇੱਥੇ ਕਰੀਬ ਕੋਈ ਪੱਚੀ ਦੇ ਪੱਚੀ ਮੁਕੱਦਮੇ ਤੇ ਦਰਜ ਨੇ, ਤਿੰਨ ਸੌ ਸੱਤ ਵਗੈਰਾ ਦੇ, ਤਿੰਨ ਸੌ ਦੋ ਦੇ, ਡਕੈਤੀਆਂ ਦੇ, ਖੋਹਾਂ ਦੇ, ਹਥਿਆਰਾਂ ਦੇ। ਅੱਜ ਇਹ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ, ਤੇ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕੀ ਹੋਇਆ ਇਹਨੂੰ ਰਿਹਾ ਹੋ ਗਿਆ ਇਹਨੂੰ। ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ, ਗਲਤ ਅਨਸਰ ਸੀਗੇ, ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ, ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ।
ਤੇ ਕੁਝ ਬਰਾਮਦ ਹੋਇਆ, ਕੁਝ ਰਿਕਵਰੀ ਹੋਈ?
ਕੁਝ ਬਰਾਮਦ ਹੋਇਆ ਵਾ, ਉਹਦੇ ਸੰਬੰਧੀ ਅਜੇ ਤਫਤੀਸ਼ ਜਾਰੀ ਆ, ਤਸਦੀਕ ਜਾਰੀ ਆ। ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾ ਵਾ, ਮਿਲਿਆ ਵਾ, ਪਰ ਉਹਨਾਂ ਦੇ ਕਈਆਂ ਨੇ ਕੋਲ ਇਹ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ। ਇਸ ਕਰਕੇ ਤਫਤੀਸ਼ ਅਜੇ ਜਾਰੀ ਆ। ਇਸ ਸੰਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ।
ਜਿਹੜੇ।